ਸਤਿਨਾਮ, ਸਤਿਨਾਮ, ਸਤਿਨਾਮ ਜੀਓ। ਰਾਗ ਧਨਾਸਰੀ ਸ਼ਬਦ। ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਨ ਬਾਣੀ ਸੁਜਸ ਪੂਰ ਰਾਖੋ। ਮਨ ਸੁਮਦ ਕਰ ਕਰੋ ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿਗੀ ਲਈ ਜੀ ਸਟੇ। ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ, ਪੈਜ ਰਾਖੋ ਰਾਧਾ ਰਾਮ ਮੇਰੀ। ਮੇਰੀ ਪ੍ਰੀਤ ਗੋਪਾਲ ਸੋ ਜਨ ਕਟੇ ਹੋ, ਮੈਂ ਮੋਲ ਮਹਿਗੇ ਲਈ ਤਨ ਸਟੇ ਹੋ। ਟੇਕਾ। ਹਿਰਦੈ ਸਿਮਰਨ ਕਰੋ ਨੈਣ ਅਵਲੋਕਨੋ, ਸਰਵਨ ਹਰਿ ਕਥਾ ਪੂਰ ਰਾਖੋ। ਮਨ ਮਦ ਕਰ ਕਰੋ ਚਰਨਾ ਚਿਤ ਧਰੋ, ਰਸਨ ਰਾਮ ਰਸਾਇਨ ਰਸਨ ਚਾਖੋ। ਸਾਧ ਸੰਗਤ ਬਿਨਾ ਭਾਵ ਨਾ ਉਪਜੇ, ਭਾਵ ਬਿਨ ਭਗਤ ਨ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜ ਰਾਮ ਸੁਨ ਬਿਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨਾ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨਾ ਕੀਜੈ। ਟੇਕਾ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਛਰੇ ਮਿਲਨ ਦੁਹੇਲਾ। ਧਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੀ ਜਨ ਰਵਿਦਾਸਾ। ਰਾਗ ਜੈਤਸਰੀ ਸ਼ਬਦ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੇ ਹਾਥ ਬੇਕਾਨੋ। ਰਹਾਉ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬੇਗਾਰਿਓ, ਪਲ ਪਲ ਹਰਿ ਜੀ ਤੇ ਅੰਤਰ ਪਾਰਿਓ। ਜਤ ਦੇਖੋ ਤਤ ਦੁਖ ਕੀ ਰਾਸੀ, ਅਜੋ ਨਾ ਪਤਾਏ ਨਿਗਮ ਭੈ ਸਾਖੀ। ਗੌਤਮ ਨਾਰ ਮਾਪਤ ਸੁਆਮੀ, ਸੀਸ ਧਰਨ ਸਹਿਸ ਭਗ ਗਾਮੀ। ਹਿੰਦੂ ਤਨ ਖਲ ਵਧ ਕਰ ਮਾਰਿਓ, ਵੱਡੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਰਾਗ ਸੂਹੀ ਸ਼ਬਦ। ਸਹਿ ਕੀ ਸਾਰ ਸੁਹਾਗਨ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇ ਨਾ ਅੰਤਰ ਰਾਖੇ, ਅਵਰਾ ਦੇਖ ਨ ਸੁਨੇ ਅਪਾਖੇ। ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਨ ਦੁਇ ਪਖ ਹੀਨੀ, ਜਿਨ ਨਾਹ ਨਿਰੰਤਰ ਭਗਤ ਨ ਕੀਨੀ। ਪੁਰਸਲਾਤ ਕਾ ਪੰਥ ਦੁਹਿਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜੋ ਜਾਣੋ ਤਿਉ ਕਰ ਗਤ ਮੇਰੀ। ਰਾਗ ਗੋਂਡ ਸ਼ਬਦ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰਗ, ਜਪ ਮੁਕੰਦ ਮਸਤਕ ਨੀਸਾਨੰਗ। ਸੇ ਮੁਕੰਦ ਕਰੇ ਬੈਰਾਗੀ, ਸੋਈ ਮੁਕੰਦ ਦੁਰਬਲ ਧਨ ਲਾਦੀ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੂਹੀ ਮੁਕੰਦ ਜੋਗ ਜੁਗਤਾਰ। ਉਪਜੋ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਜੇ ਉਹ 68 ਤੀਰਥ ਨਹਾਵੇ, ਜੇ ਉਹ ਦਵਾਦਸ ਲਾ ਪੁਜਾਵੇ, ਜੇ ਉਹ ਕੂਪ ਤਟਾ ਦੇਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੇ। ਰਹਾਉ। ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਅਰਪੇ ਨਾਰ ਸਿਗਾਰ ਸਮੇਤ। ਸਗਲੀ ਸਿਮਰਤ ਸਰਬਨੀ ਸੁਨੈ, ਕਰੇ ਨਿੰਦ ਕਵਨੇ ਨਹੀਂ ਗੁਨੈ। ਜੇ ਉਹ ਅਨਿਕ ਪ੍ਰਸਾਦ ਕਰਾਵੇ, ਭੂਮ ਦਾਨ ਸੋਭਾ ਮੰਡਪ ਪਾਵੇ। ਆਪਣਾ ਬੇਗਾਰ ਬੈਰਾ ਨਾ ਸਾਂਢੇ, ਕਰੇ ਨਿੰਦ ਬਹੁ ਜੋਨੀ ਹਾਂਡੇ। ਨਿੰਦਾ ਕਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਾਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲੈਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਆਂਗਨ ਬਗੜ ਭਵਨ ਭਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂੰ ਡੰਡੌਤ ਚਰਨ ਪਖਾਰੋ, ਤਨ ਮਨ ਧਨ ਸੰਤਨ ਪਰਵਾਰੋ। ਕਥਾ ਕਹੀ ਔਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੈ ਕਾਟੇ ਪਾਸ। ਰਾਗ ਰਾਮਕਲੀ ਸ਼ਬਦ। ਪੜੀਐ ਗੁਨੀਐ ਨਾਮ ਸਭ ਸੁਨੀਐ, ਅਨਭਉ ਭਉ ਨ ਦਰਸੇ। ਲੋਹਾ ਕੰਚਨ ਘਿਰਨ ਹੋਏ ਕੈਸੇ, ਜੋ ਪਾਰਸ ਹੇ ਨਾ ਪਰਸੇ। ਦੇਵ ਸੰਸੈ ਗਾਂਠ ਨ ਛੂਟੇ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੇ। ਰਹਾਉ। ਹਮ ਬਡ ਕਬ ਕੁਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨਾ ਨਾਸੀ। ਕਹੋ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਨ ਧਨ ਮੋਰੇ। ਗਏ ਗਏ ਅਬ ਕਾਕੈ ਗਾਊ, ਗਾਵਣਹਾਰ ਕੋ ਨਿਕਟ ਬਤਾਊ। ਟੇਕ। ਜਬ ਲਗ ਹੈ ਜਾਂ ਤਨ ਕੀ ਆਸਾ, ਪਰਮ ਤਤ ਸੁਣ ਗਾਵੇ।
ਜਬ ਲਗ ਹੈ ਜਾਂ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸ ਨ ਤਨ ਕੀ, ਤਬ ਕੋ ਗਾਵਣ ਹਾਰਾ। ਜਬ ਲਗ ਨਦੀ ਨਾ ਸਮੁੰਦ ਸਮਾਵੇ, ਤਬ ਲਗ ਵੱਡੇ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਜੇ ਮਿੱਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ। ਜਹਾਂ ਜਹਾਂ ਆਸ ਧਰਤ ਹੈ ਜਿਹ ਮਨ ਤਹਾਂ ਤਹਾਂ ਕਛ ਨਾ ਪਾਵੇ। ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਘਰ ਹੋਈ। ਕਹਿ ਰਵਿਦਾਸ ਜਾਂ ਸੋ ਔਰ ਕਹਿਤ ਹੈ, ਪਰਮ ਤਤ ਅਬ ਸੋਹੀ। ਐਸੋ ਕੁਛ ਅਨੁਭਉ ਕਹਿਤ ਨ ਆਵੇ, ਸਾਹਿਬ ਮਿਲੈ ਤੋ ਕੋ ਬਿਗਰਾਵੇ। ਟੇਕ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਅਪਨੋ ਜਿਨ ਜਾਨਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀਏ, ਬਾਜੀ ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਤੋ ਕੋਈ ਨਾ ਸੁਝੇ, ਜਾਣੇ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਬਿਬੇਕ ਸੁਖ, ਸਹਿਜ ਸਰੂਪ ਸੰਭਾਰਾ। ਨਰ ਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੋ ਮੋਹਿ ਦੇਖੇ ਮੈਂ ਤੋਹਿ ਦੇਖੋ, ਪ੍ਰੀਤ ਪਰਸਪਰ ਹੋਈ। ਤੋ ਮੋਹਿ ਦੇਖੇ ਹੋ ਤੋਹਿ ਨ ਦੇਖੋ, ਇਹੋ ਮਤ ਸਭ ਬੁੱਧ ਖੋਈ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕ੍ਰਿਤ ਉਪਕਾਰ ਨ ਮਾਨਾ। ਮੈਂ ਤੋ ਤੋਰ ਮੋਰੀਆ ਸਮਝਸ, ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਪੁਰ ਨਾਮੇ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕੈ ਗਾਵੇਗਾ, ਰਰੰਕਾਰ ਹਿਤ ਸਭ ਹਿਨ ਮੇ, ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੈ, ਭੇਦ ਅਭੇਦ ਸਮਾਵੇਗਾ। ਜੋ ਸੁਖ ਹੋਵੇ ਪਾਰਸ ਕੇ ਪਰਸੇ, ਸੋ ਸੁਖ ਵਾ ਕੋ ਆਵੇਗਾ। ਗੁਰ ਪ੍ਰਸਾਦ ਭਈ ਅਨੂਪੈ, ਮਤ ਬਿਸ਼ ਅੰਮ੍ਰਿਤ ਸਮ ਧਿਆਵੇਗਾ।
ਕਹਿ ਰਵਿਦਾਸ ਮੇਟ ਆਪਾ ਪਰ, ਤਬ ਵਾ ਠੌਰੇ ਪਾਵੇਗਾ। ਰਾਗ ਮਾਰੂ ਸ਼ਬਦ। ਐਸੇ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੇ, ਤਾ ਪਰ ਤੂੰ ਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਨਾਮਦੇਵ ਕਬੀਰ ਤੈਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨਹੁ ਰੇ ਸੰਤੋ, ਹਰ ਜੀਉ ਤੇ ਸਭੇ ਸਰੈ। ਪੀਆ ਰਾਮ ਰਸ ਪੀਆ ਰੇ ਟੇਕ, ਭਰ ਭਰ ਦੇਵੈ ਸੁਰਤ ਕਲਾਲੀ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤ ਆਪਾ ਜਗ ਭੁਲਾ, ਹਰ ਰਸ ਮਾਹੇ ਬਉਰਾਨਾ ਰੇ। ਦਰ ਘਰ ਵਿਸਰ ਗਇਓ ਰਵਿਦਾਸਾ, ਉਨ ਮਨ ਸਦ ਮਤਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੈ, ਛੂਟੇ ਨਾਹੀ ਖੁਮਾਰੀ ਰੇ। ਰਾਗ ਕੇਦਾਰਾ ਸ਼ਬਦ। ਖਟ ਕਰਮ ਕੁਲ ਸੰਜਗਤ ਹੈ, ਹਰ ਭਗਤ ਹਿਰਦੇ ਨਾਹੀ। ਚਰਨਾਰਬਿੰਦ ਨਾ ਕਥਾ ਪਾਵੇ, ਸੁਪਚ ਤੁਲ ਸਮਾਨ। ਰੇ ਚਿਤ ਚਿਤ ਚੇਤ ਅਚੇਤ, ਕਾਹੇ ਨ ਬਾਲਮਿਕ ਹੈ ਦੇਖ। ਕਿਸ ਜਾਤ ਤੇ ਕੈ ਪਦੇ ਉਮਰਿਓ, ਰਾਮ ਭਗਤ ਬਸੇਖ। ਰਹਾਉ। ਸਵਾਨ ਸਤਰ ਅਜਾਤ ਸਭ ਤੇ, ਕ੍ਰਿਸ਼ਨ ਲਾਵੇ ਹੇਤ। ਲੋਗ ਬਪੁਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਮਲਾਰ ਸ਼ਬਦ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕਰਤ ਬਾਰੂਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਿਤ ਅਵਰ ਜਲ ਰੇ, ਸੁਰਸਰੀ ਮਿਲਤ ਨ ਹੋਏ ਆਨੰਗ। ਧਰ ਧਾਰਿਆ ਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰ। ਭਗਤ ਭਗਉਤ ਲੇਖੀਏ, ਤਹ ਉਪਰੇ ਪੂਜੀਐ ਕਰ ਨਮਸਕਾਰ। ਮੇਰੀ ਜਾਤ ਕੁਟ ਬਾਂਡਲਾ ਢੋਰ ਟਵੰਤਾ, ਨਿਤ ਹੈ ਬਨਾਰਸੀ ਆਸ ਪਾਸਾ।
ਅਬ ਬਿਪਰ ਪ੍ਰਧਾਨ ਤੈਂ ਕਰਹਿ ਡੰਡੌਤ, ਤੇਰੇ ਨਾਮ ਸਰਣਾਇ ਰਵਿਦਾਸ ਦਾਸਾ। ਰਾਗ ਸਾਰੰਗ ਸ਼ਬਦ। ਚਲ ਮਨ ਹਰ ਚਟਸਾਲ ਪੜਾਉ ਟੇਕ, ਗੁਰ ਕੀ ਸਾਟ ਗਿਆਨ ਕਾ ਅਛਰ, ਬਿਸਰੈ ਤੋ ਸਹਿਜ ਸਮਾਦ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨ ਕਰਹੁ, ਰਰਾ ਮਮਾ ਲਿਖ ਆਂਕ ਦਿਖਾਉ। ਜਹ ਬਿਧ ਮੁਕਤ ਭਏ ਸਨਕਾਦਿਕ, ਹਿਰਦੇ ਵਿਦਾਰ ਪ੍ਰਕਾਸ਼ ਦਿਖਾਉ। ਕਾਗਦ ਕਵਲ ਮਤ ਮਸ ਕਰ, ਨਿਰਮਲ ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਉ। ਰਾਗ ਕਾਨੜਾ ਦੁਪਾਦ ਸ਼ਬਦ। ਜਾ ਕੇ ਰਾਮ ਜੀ ਧਨੀ, ਤਾ ਕੇ ਕਾਹੇ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ, ਪੁਰਬੈ ਸੁਖ ਨਿਦਾਨ ਕੀ ਕਹਾ ਗਨੀਐ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨਾ ਸਕੇ ਖਰਚ ਨਾ ਜਾਵੇ, ਜਿਉ ਭੁਯੰਗ ਸਿਰ ਰਹਿਤ ਮਨੀ ਹੈ। ਜਾ ਕੀ ਰਾਸ ਥਾਵਰ ਨ ਆਵੇ, ਰਹਾ ਕੇਤਕੀ ਮੁਕਤ ਅਨੀ ਹੈ। ਰਖਵਾਰੇ ਕੋ ਚਕਰ ਸੁਦਰਸ਼ਨ, ਬਿਗਨ ਨਾ ਵਿਆਪੇ ਰੋਕ ਛਨੀ ਹੈ। ਸਿਵ ਸਨਕਾਦਿਕ ਪਾਰ ਨਾ ਪਾਵੇ, ਮੈਂ ਬਪੁਰੇ ਕੀ ਕੌਣ ਗਨੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾ ਕੀ ਸਦਾ ਬਨੀ ਹੈ। ਸਿਵ ਸਨਕਾਦਿਕ ਪਾਰ ਨਾ ਪਾਵੇ, ਮੈਂ ਬਪੁਰੇ ਕੀ ਕੌਣ ਗਨੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾ ਕੀ ਸਦਾ ਬਨੀ ਹੈ। ਜਪੋ ਜੀ ਸਤਿਨਾਮ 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 ਜੀਓ।